ਜੋ ਕਿ ਇੱਕ ਧਾਰਮਿਕ ਸੰਸਥਾ ਹੈ ਔਰ ਜੋ ਉੱਨੀ ਸੌ ਦੋ ਤੋਂ ਕੰਮ ਕਰ ਰਹੀ ਹੈ। ਇਸ ਨੂੰ ਇਸ ਕਰਕੇ ਬਣਾਇਆ ਗਿਆ ਸੀ, ਸਾਡੇ ਪੂਰਵਜਾਂ ਨੇ ਬਣਾਇਆ ਸੀ ਕਿ ਸਿੱਖ ਕੌਮ ਦੀ ਵਿੱਦਿਆ ਜਿਹੜੀ ਦੀ ਵਿੱਦਿਆ ਦਾ ਲੈਵਲ ਜਿਹੜਾ ਸੀ ਉੱਚਾ ਕੀਤਾ ਜਾਏ, ਤਾਂ ਕਿ ਧਰਮ ਪ੍ਰਚਾਰ ਜਿਹੜਾ ਉਹ ਠੀਕ ਢੰਗ ਨਾਲ ਹੋ ਸਕੇ। ਔਰ ਉਸ ਵੇਲੇ ਜਿਹੜੀਆਂ ਮੂਵਮੈਂਟ ਚੱਲ ਰਹੀਆਂ ਸਨ, ਕੋਈ ਕ੍ਰਿਸਚੀਅਨ ਬਣਨੇ ਸਨ, ਮਿਸ਼ਨਰੀ ਜਿਹੜੇ ਸਨ ਕੋਸ਼ਿਸ਼ ਕਰ ਰਹੇ ਸਨ, ਉਹ ਸਾਰਿਆਂ ਨੂੰ ਵੀ ਡਿਫੀਟ ਕਰਨ ਲਈ ਇਹ ਜਿਹੜੀ ਲਹਿਰ ਸੀ ਉੱਠੀ ਔਰ ਉਹਨਾਂ ਨੇ ਗੁਰਸਿੱਖ ਸਿੱਖਾਂ ਲਈ ਐਜੂਕੇਸ਼ਨ ਇੰਸਟੀਟਿਊਸ਼ਨ, ਜਿਹਦਾ ਡੀਏਵੀ ਵਾਲੀ ਆਰਗੇਨਾਈਜੇਸ਼ਨ ਨੇ ਆਪਣੇ ਇੰਸਟੀਟਿਊਸ਼ਨ ਬਣਾਉਣੇ ਸ਼ੁਰੂ ਕੀਤੇ ਸੀ, ਤੇ ਇਹਨਾਂ ਨੇ ਵੀ ਆਪਣੇ ਜਿਹੜੇ ਸਨ ਵਿੱਦਿਆ ਦੇ ਲਈ ਐਜੂਕੇਸ਼ਨ ਇੰਸਟੀਟਿਊਸ਼ਨ ਹੋਂਦ ਵਿੱਚ ਲਿਆਉਣ ਦੀ ਇੱਕ ਸ਼ੁਰੂ ਕੀਤਾ ਕਿ ਵੀ ਇਹ ਬਣਾਇਆ ਜਾਏਗਾ, ਪਾਲਿਸੀ ਬਣਾਈ। ਇਹੀ ਕਾਰਨ ਹੈ ਕਿ ਉਸ ਵੇਲੇ ਕਈ ਸਕੂਲ ਵੀ ਹੋਂਦ ਚ ਆਏ, Khalsa ਕਾਲਜ ਬਾਅਦ 'ਚ ਹੋਂਦ ਚ ਆਇਆ, ਤੇ ਜਿੰਨੇ ਵੀ ਵਿੱਦਿਅਕ ਅਦਾਰੇ ਸਨ ਉਹ ਉਸ ਵੇਲੇ ਹੋਂਦ ਚ ਆਏ ਔਰ ਸਾਡੇ ਪੂਰਵਜਾਂ ਨੇ ਉਸ ਵੇਲੇ ਬਹੁਤ ਕੰਮ ਕੀਤਾ। ਉਸ ਤੋਂ ਬਾਅਦ ਹੁਣ ਤੱਕ ਜਿੰਨੇ ਵੀ ਪ੍ਰਧਾਨ ਰਹੇ ਹਨ, ਸਭ ਆਪਣੇ ਆਪਣੀ ਕੰਟਰੀਬਿਊਸ਼ਨ ਕਰਦੇ ਰਹੇ ਹਨ, ਕੰਮ ਕਰਦੇ ਰਹੇ ਹਨ। ਹੁਣ ਉਹਦੀ ਚੋਣ ਡਿਊ ਹੈ ਅਠਾਰਾਂ ਫਰਵਰੀ ਨੂੰ ਜਿਹੜੀ ਹੋਣੀ ਹੈ, ਉਹ ਇੱਕ ਨਵੀਂ ਕਮੇਟੀ ਫਾਰਮ ਹੋਣੀ ਹੈ। ਉਹਦੇ ਲਈ ਜੋ ਰੂਲਿੰਗ ਗਰੁੱਪ ਹੈ ਉਹ ਤੇ ਇਲੈਕਸ਼ਨ ਲੜ ਹੀ ਰਿਹਾ ਹੈ, ਤੇ ਇੱਕ ਸਾਡਾ ਜਿਹੜਾ ਗਰੁੱਪ ਹੈ ਇਹ ਵੀ ਇਲੈਕਸ਼ਨ ਲੜ ਰਿਹਾ ਹੈ, ਜਿਸ ਦੇ ਲਈ ਕਿ ਅਸੀਂ ਕੈਂਡੀਡੇਟ ਹਾਂ, ਆਪ ਸਾਹਮਣੇ ਬੈਠੇ ਹੋਏ ਹਾਂ। ਔਰ ਇਹ ਕੈਂਡੀਡੇਟ ਜਿਹੜੇ ਨੇ, ਜਿਹੜੇ ਸਾਡੇ ਗਰੁੱਪ ਨੇ ਇਲੈਕਸ਼ਨ ਲਈ ਚੁਣੇ ਨੇ, ਤੇ ਉਹ ਸਾਰਿਆਂ ਨੇ ਜਿਹੜੇ ਆਪਣਾ ਮੈਂ ਇੰਟਰੋਡਕਸ਼ਨ ਦੇ ਰਿਹਾ, ਮੈਂ ਸੁਰਿੰਦਰਜੀਤ ਸਿੰਘ ਪਾਲ, ਮੈਂ ਪ੍ਰਧਾਨ ਦੀ ਚੋਣ ਲੜ ਰਿਹਾ ਹਾਂ। ਕੀ ਦੱਸੋ,
ਅ, ਸਰਬਜੀਤ ਸਿੰਘ ਮੁੱਖ ਅ, ਅ, ਸੇਵਾਦਾਰ, ਸਹਾਇਕ ਸੇਵਾਦਾਰ ਦੀ ਚੋਣ ਲੜ।
ਕੀ ਦੱਸੋ।
ਗੁਰਦੇਵ ਸਿੰਘ ਮੱਤੇਵਾਲ, ਮੈਂ ਆਪਣਾ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਲਈ ਇਲੈਕਸ਼ਨ ਲੜ ਰਿਹਾ।
ਰੈਜ਼ੀਡੈਂਟ ਮੈਂ ਰਮਨੀਕ ਸਿੰਘ, ਮੈਨੂੰ ਜਨਰਲ।
ਇੱਕ ਸਾਡੇ ਮੈਂਬਰ ਉਹਨਾਂ ਦੇ ਦੱਸ ਦਿਓ ਲੁਧਿਆਣੇ ਤੋਂ।
ਇੱਕ ਸਾਡੇ ਮੈਂਬਰ ਜਿਹੜੇ ਨੇ ਉਹ ਵੀ ਸਹਾਇਕ ਸੇਵਕ ਵਾਸਤੇ ਹਨ।
ਉਹ ਵੀ ਸਹਾਇਕ ਸੇਵਕ ਵਾਸਤੇ।
ਹੁਣ ਇਹ ਹੈ ਕਿ ਅਸੀਂ ਉਸ ਨੂੰ ਦੇਖਣਾ ਚਾਹਾਂਗੇ ਕਿ ਅਗਰ ਵਾਹਿਗੁਰੂ ਜੀ ਨੇ ਸਾਨੂੰ ਇਹ ਸੇਵਾ ਬਖਸ਼ੀ ਔਰ ਸਾਡੇ ਗਰੁੱਪ ਦੀ ਅਗਰ ਕਮੇਟੀ ਬਣਦੀ ਹੈ, ਆਂਦੀ ਹੈ, ਤਾਂ ਅਸੀਂ ਕੀ ਕਰਨਾ ਚਾਹਾਂਗੇ, ਕਿਉਂਕਿ
ਇੱਕ ਜਿਹੜਾ ਸਾਡਾ ਇੱਕ ਨੁਮਾਇੰਦਾ ਰਹਿੰਦਾ, ਉਹ ਦੋ ਦਿਨਾਂ ਦੇ ਅੰਦਰ ਉਹ ਅਸੀਂ ਉਹ ਅਸੀਂ ਦੋ ਦਿਨਾਂ 'ਚ ਸਲਾਹ ਕਰਕੇ ਤੇ।
ਹਾਂ ਇੱਕ ਇੱਕ ਨੁਮਾਇੰਦਾ ਹਾਲੇ ਰਹਿੰਦਾ ਜਿਹਦੀ ਅਸੀਂ ਚੋਣ ਕਰ ਨਹੀਂ ਕੀ ਕਰ ਸਕੇ ਹਲੇ। ਉਹ ਅਸੀਂ ਇੱਕ ਦੋ ਦਿਨਾਂ 'ਚ ਫੈਸਲਾ ਕਰਾਂਗੇ, ਕੋਈ ਛੇ ਹੁੰਦੇ ਨੇ ਬੰਦੇ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਹੁੰਦੀ ਹੈ, ਤੇ ਉਹਨੂੰ ਵੀ ਉਹ ਜਦੋਂ ਅਸੀਂ ਫੈਸਲਾ ਕਰਾਂਗੇ ਆਪ ਜੀ ਨੂੰ ਦੱਸਿਆ ਜਾਏਗਾ। ਹਾਲੇ ਪੰਜ ਅਸੀਂ ਜਿਹੜੇ ਫੈਸਲਾ
ਉਹਦੇ ਉਹਦੇ ਵਿੱਚ ਦੋ ਚਾਰ ਬੰਦੇ ਹੈਗੇ ਨੇ ਸਾਡੇ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਸਾਰਿਆਂ ਦੀ ਸਹਿਮਤੀ ਦੇ ਨਾਲ ਇੱਕ ਬੰਦੇ ਨੂੰ ਕਰ ਸਕੀਏ।
ਚੁਣਿਆ ਜਾ ਸਕਦਾ, ਚੁਣਿਆ ਜਾ ਸਕਦਾ। ਤੇ ਇਹ ਹੈ ਹੁਣ ਇਹ ਹੈ ਕਿ ਜਦੋਂ ਸਾਡਾ ਅਗਰ ਅਸੀਂ ਉਸ ਸਾਨੂੰ ਸੇਵਾ ਮਿਲਦੀ ਹੈ ਤਾਂ ਅਸੀਂ ਕੀ ਕਰਨਾ ਚਾਹਾਂਗੇ, ਇਹ ਦੱਸਿਆ ਕਿ ਸਭ ਤੋਂ ਪਹਿਲੇ ਜਿਹੜਾ ਤੁਹਾਨੂੰ ਦੱਸਿਆ ਹੈ ਕਿ chief khalsa diwan ਦਾ ਮੁੱਖ ਮੰਤਵ ਜਿਹੜਾ ਆਬਜੈਕਟ ਦੇ ਲਈ ਬਣਾਈ ਗਈ ਸੀ, ਉਹ ਸੀ ਕਿ ਕਮਿਊਨਿਟੀ ਨੂੰ ਐਜੂਕੇਟ ਕਿੱਦਾਂ ਕਰਨਾ, ਕਿਉਂਕਿ ਐਜੂਕੇਸ਼ਨ ਤੋਂ ਬਿਨਾਂ ਕੋਈ ਵੀ ਚੀਜ਼ ਅੱਗੇ ਚੱਲਦੀ ਨਹੀਂ। ਜਦ ਬੰਦਾ ਕੌਮ ਐਜੂਕੇਟਿਡ ਨਹੀਂ ਹੋਏਗੀ ਤਾਂ ਉਹਦੇ 'ਚ ਪ੍ਰਚਾਰ ਵੀ ਨਹੀਂ ਹੋ ਸਕਦਾ ਔਰ ਕਿਸੇ ਤਰ੍ਹਾਂ ਦੀ ਤਰੱਕੀ ਨਹੀਂ ਕਰ ਸਕਦੀ। ਅੱਜ ਕੱਲ੍ਹ ਜ਼ਮਾਨੇ 'ਚ ਵੈਸੇ ਹੀ ਐਜੂਕੇਸ਼ਨ ਦੀ ਬਹੁਤ ਇੰਪੋਰਟੈਂਸ ਹੈ।
ਤੋ ਐਜੂਕੇਸ਼ਨ ਦੇ ਲਈ ਜਿਹੜੀ ਸਾਡੀ ਪਾਲਿਸੀ ਇਹ ਹੈ ਕਿ ਕਿਉਂਕਿ ਜਿਹੜੇ ਹੁਣ ਜਿਹੜਾ ਗਰੁੱਪ ਹੈ ਐਜੂਕੇਸ਼ਨ ਦੇ, ਹਰ ਹਰ ਗਰੁੱਪ ਨੇ ਆਪਣੇ ਆਪਣੇ ਕੰਮ ਕੀਤੇ ਨੇ। ਉਹਨਾਂ ਨੇ ਇਹ ਕੀਤਾ ਕਿ ਜ਼ਮੀਨਾਂ ਖਰੀਦੀਆਂ ਨੇ ਔਰ ਨਵੇਂ ਐਜੂਕੇਸ਼ਨ ਇੰਸਟੀਟਿਊਸ਼ਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਕੀਤੀ ਹੈ। ਸਾਡਾ ਗਰੁੱਪ ਦੀ ਵਿਊ ਇਹ ਹੈ, ਵਿਊ ਪੁਆਇੰਟ ਇਹ ਹੈ ਕਿ ਨਵੇਂ ਗਰੁੱਪ ਜਿਹੜੇ ਜਿਹੜੀ ਨਵੀਂ ਜ਼ਮੀਨਾਂ ਖਰੀਦ ਕੇ ਜਾਂ ਨਵੇਂ ਇੰਸਟੀਟਿਊਸ਼ਨ ਕ੍ਰੀਏਟ ਕਰਨ ਦੀ ਥਾਂ ਜਿਹੜੇ ਸਾਡੇ ਇੰਸਟੀਟਿਊਸ਼ਨ ਚੱਲ ਰਹੇ ਨੇ, ਉਹਨਾਂ ਦੇ ਵਿੱਚ ਜੋ ਘਾਟੇ ਨੇ, ਇਸ ਵੇਲੇ ਕਮੀਆਂ ਨੇ, ਕਿਉਂਕਿ ਸਾਡੇ ਜਿਹੜੇ ਵਿਦਿਆਰਥੀ ਨੇ ਘੱਟ ਘੱਟ ਰਹੇ ਨੇ ਔਰ ਸਾਡਾ ਜਿਹੜਾ ਐਜੂਕੇਸ਼ਨ ਸਟੈਂਡਰਡ ਹੈ ਉਹ ਉਸ ਤਰੀਕੇ ਉਸ ਲੈਵਲ ਦਾ ਨਹੀਂ ਹੈ ਜਿਸ ਤਰੀਕੇ ਦਾ ਹੋਣਾ ਚਾਹੀਦਾ। ਅਸੀਂ ਉਹਨੂੰ ਸੁਧਾਰਨਾ ਚਾਹੁੰਦੇ ਹਾਂ, ਇੰਪਰੂਵ ਕਰਨਾ ਚਾਹੁੰਦੇ ਹਾਂ। ਤਾਂ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਜਿਹੜੇ ਪੁਰਾਣੇ ਅਦਾਰੇ ਚੱਲ ਰਹੇ ਨੇ, ਉਹਨਾਂ ਅਦਾਰਿਆਂ ਦੇ ਵਿੱਚ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਇੰਪਰੂਵਮੈਂਟ ਲਿਆਂਦੀ ਜਾਵੇ, ਜਿਹੜੇ ਟੀਚਰ ਨੇ ਉਹ ਬੈਸਟ ਟੀਚਰ ਲਗਾਏ ਜਾਣ ਔਰ ਬੱਚਿਆਂ ਨੂੰ ਹਰ ਪੱਖੋਂ ਕੰਪਲੀਟ ਐਜੂਕੇਸ਼ਨ ਦਿੱਤੀ ਜਾਵੇ। ਹਰ ਪੱਖੋਂ ਦਾ ਮਤਲਬ ਇਹ ਹੈ ਕਿ ਜਿਵੇਂ ਉਹਨਾਂ ਨੂੰ ਸਿਰਫ ਪੜ੍ਹਾਈ ਨਹੀਂ ਹੁੰਦੀ, ਉਹਨਾਂ ਨੂੰ ਖੇਡਾਂ ਦੀ ਰੁਚੀ ਕ੍ਰੀਏਟ ਕਰਨੀ, ਉਹਨਾਂ ਦੇ ਵਿੱਚ ਉਹਨਾਂ ਨੂੰ ਆਪਣਾ ਸਕਿੱਲ ਡਿਵੈਲਪਮੈਂਟ ਕਰਨਾ, ਤਾਂ ਕਿ ਉਹਨਾਂ ਨੂੰ ਕਿਸੇ ਰੋਜ਼ਗਾਰ ਦੇ ਲਾਇਕ ਬਣਾਇਆ ਜਾ ਸਕੇ।